ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਥੇਬੰਦੀ ਦੇ ਵੱਲੋਂ ਆਪਣੀਆਂ ਜ਼ਮੀਨਾਂ ਨੂੰ ਬਚਾਉਣ ਦੇ ਲਈ ਡੀਸੀ ਦਫ਼ਤਰ ਮੂਹਰੇ ਲਗਾਏ ਗਏ ਪੱਕੇ ਮੋਰਚੇ ਦੇ ਵਿੱਚ ਭੁੱਖ ਹੜਤਾਲ ਤੇ ਬੈਠੇ ਇੱਕ ਪੀੜਤ ਕਿਸਾਨ Dara Singh ਨੂੰ ਜਬਰੀ ਪੁਲਿਸ ਪ੍ਰਸ਼ਾਸਨ ਨੇ ਚੁੱਕ ਕੇ ਹਸਪਤਾਲ ਦੇ ਵਿੱਚ ਦਾਖਲ ਕਰਵਾ ਲਿਆ। ਸੋ ਇਹ ਮੌਕੇ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਵੀ ਮੌਜੂਦ ਸੀ। ਇਸ ਸਾਰੇ ਘਟਨਾਕ੍ਰਮ ਨੂੰ ਲੈ ਕੇ ਕਿਸਾਨਾਂ ਦੇ ਵਿਰੋਧ ਦਾ ਪੁਲਿਸ ਪ੍ਰਸ਼ਾਸਨ ਨੂੰ ਸਾਹਮਣਾ ਵੀ ਕਰਨਾ ਪਿਆ।
ਇਹਨਾਂ ਆਬਾਦਕਾਰ ਕਿਸਾਨਾਂ ਦਾ ਜ਼ਮੀਨ ਦਾ ਰੌਲਾ ਹੈ ਕਿ ਜਿਨ੍ਹਾਂ ਨੇ ਆਬਾਦ ਜ਼ਮੀਨ ਕੀਤੀ ਸੀ, ਉਹ ਜ਼ਮੀਨ ਜਿਹੜੀ ਹੈਗੀ ਏ ਕਿਸਾਨ ਗੇਟ ਨੰਬਰ 195 ਤੇ 800 ਕਿੱਲਾ ਜ਼ਮੀਨ ਹੈ।
ਪ੍ਰਧਾਨ ਜੀ, ਐਮਰਜੈਂਸੀ ਸਾਡੇ ਬੰਦੇ ਨੂੰ ਡਰਿਪ ਨਹੀਂ ਲਾਉਣੀ, ਇਹਨੇ ਨਹੀਂ ਲਵਾਉਣੀ। ਜੇ ਬੰਦਾ ਮਰ ਗਿਆ, ਅਸੀਂ ਪ੍ਰਸ਼ਾਸਨ ਨੂੰ ਕਹਿ ਦਿੱਤਾ।
ਪੰਜਾਬ ਦੇ ਵਿੱਚ ਤਕਰੀਬਨ 76,000 ਕਿੱਲਾ ਜਿਹੜੀ ਕਿ ਇਸ ਤਰ੍ਹਾਂ ਦੀ ਜ਼ਮੀਨ ਪਈ ਏ, ਪਰ ਇੱਕ ਗੇਟ ਤੇ ਜਾ ਕੇ 45 ਲਾਈ, 45 ਦੇ ਵਿੱਚੋਂ 450 ਕਿੱਲਾ ਜਿਹੜੇ ਬੰਦੇ ਸੀ ਉਹਨਾਂ ਟਾਰਗੇਟ ਕੀਤਾ ਗਿਆ।
ਉਹਨਾਂ ਕਹਾ ਭਾਈ ਜੇ ਸਹਿਮਤੀ ਹੋਊਗੀ ਯੂਨੀਅਨ ਦੀ ਤੇ ਡਰਿਪ ਲੱਗੂਗਾ। ਹਾਂ, ਅਜੇ ਕੁਛ ਨਹੀਂ ਲਾਉਣਾ ਤੁਸੀਂ, ਠੀਕ ਹੈ? ਹਾਂ, ਹੁਣੇ।
ਪਿਛਲੀ 15 ਤਰੀਕ ਨੂੰ ਬੋਲੀ ਦਾ ਉਹਨਾਂ ਅਨਾਉਂਸ ਕਰਤੀ। ਬੋਲੀ ਤੋਂ ਬਾਅਦ ਕੀ ਹੋਇਆ? ਅਸੀਂ ਇੱਥੇ 13 ਤਰੀਕ ਨੂੰ ਪਹਿਲਾਂ 2 ਦਿਨ ਧਰਨਾ ਲਗਾ ਕੇ ਬੋਲੀ ਕੈਂਸਲ ਹੋ ਗਈ। ਚਲੋ ਪ੍ਰਸ਼ਾਸਨ ਨੇ ਕਿਹਾ ਵੀ ਇਹ ਲੋਕ ਹਰਾਸਮੈਂਟ ਨੇ, ਇਹ ਮਰ ਜਾਣਗੇ, ਇਹ ਬੋਲੀ ਨਹੀਂ ਕਰਵਾਉਣ ਦੇਣਗੇ। ਪਰ ਉਸ ਤੋਂ ਉਪਰੰਤ ਬੰਦੇ ਸਾਡੇ ਮਰਨ ਵਰਤੇ ਬੈਠ ਗਏ, ਮਰਨ ਵਰਤੇ ਬੈਠੇ ਔਰ ਉਹਨਾਂ ਨੂੰ ਡੀ ਸਾਹਿਬ ਨੇ ਕਿਹਾ ਵੀ ਤੁਹਾਡਾ ਮੈਂ ਕੰਮ ਕਰ ਰਿਹਾ, ਤੁਸੀਂ ਇਸ ਤਰ੍ਹਾਂ ਨਾ ਕਰੋ। ਅਸੀਂ 4 ਬੰਦੇ ਉੱਠੇ, ਪਰ ਇੱਕ ਬੰਦਾ ਸਾਡਾ ਜਿਹੜਾ ਸੀ ਉਹ Dara Singh ਨਹੀਂ ਮੰਨਿਆ। ਕਹਿੰਦਾ ਮੇਰੇ ਕੋਲ ਜ਼ਮੀਨ ਕਿਤੇ ਵੀ ਨਹੀਂ ਹੈਗੀ, ਮੇਰੇ ਬੱਚੇ ਮੇਰੇ ਪੋਤਰੇ ਨੇ, ਮੈਂ ਬਜ਼ੁਰਗ 80 ਸਾਲ ਮੇਰੀ ਉਮਰ ਹੋ ਗਈ, ਮੇਰੇ ਮੁੰਡਿਆਂ ਵਾਸਤੇ ਜ਼ਮੀਨ ਨਹੀਂ ਹੈਗੀ। ਉਹ ਮਰਨ ਵਰਤੇ ਬੈਠਾ। ਅੱਜ ਬੜੀ ਵਾਰ ਮਿੰਨਤਾਂ ਤਰਲੇ ਕਰਕੇ ਸਾਡਾ ਕੰਮ ਕਰੋ, ਪਰ ਇਹਨਾਂ ਨੇ ਕੰਮ ਨਹੀਂ ਕੀਤਾ ਪ੍ਰਸ਼ਾਸਨ ਨੇ।